ਸਾਰੇ ਵੀਰਾਂ ਦਾ ਧੰਨਵਾਦ। ਅੱਜ ਦੇ ਦਿਨ ਦਾ ਪਹਿਲਾ ਸੈਮੀਫਾਈਨਲ ਕਾਂਗਾ ਤੇ ਚੱਠੇ ਵਾਲਾ, ਖੜਕ ਜਟਾਣਾ ਤੇ ਆ ਮੈਚ ਦੀ ਜੇਤੂ ਟੀਮਾਂ ਹੋਣਗੀਆਂ। ਇਹ ਸੈਮੀਫਾਈਨਲ ਨੇ। ਪਹਿਲੀ ਰੇਡ ਕਾਕਾ ਆ ਗਿਆ ਰਵੀ ਜਸਵਿੰਦਰ, ਚੱਕ ਲਾ ਮਾਈਕ।
ਵਾਕਿਆ ਕਹਿੰਦੇ ਸ਼ੇਖੇ ਵਾਲੇ ਨੇ ਪਹਿਲੀ ਕਬੱਡੀ ਪਾਉਣ ਦੇ ਲਈ ਅਟੈਕ ਲਾਈਨ ਦੇ ਉੱਤੇ ਖੜਾ ਹੈ। ਦਰਸ਼ਨ ਸਿੰਘ ਸਿੱਧੂ ਜੋਗਾਨੰਦ, ਜਿਹਨੇ ਕੈਨੇਡਾ ਦੇ ਮੈਚਾਂ ਦੇ ਵਿੱਚ ਵੀ ਬਹੁਤ ਵੱਡੇ ਪੱਧਰ ਤੇ ਰੈਫਰੀ ਕੀਤੀ ਇਸ ਸਾਲ। ਆ ਦੇਖੋ, ਪਹਿਲੀ ਕਬੱਡੀ ਪਾਉਣ ਦੇ ਲਈ ਨੌਜਵਾਨ ਕਾਕਾ ਸ਼ੇਖੇ ਵਾਲਾ ਕਬੱਡੀ ਪਾਉਂਦਾ ਹੋਇਆ। ਸਾਹਮਣੇ ਚਾਰ ਨੇ, ਲੋਹਾਰੇ ਵਾਲੇ ਅਮਣੇ ਦੀ ਕੀਤੀ ਹੋਈ ਟਰਾਈ, ਅੱਜ ਲੱਗੇਗਾ ਪਤਾ, ਪਰ ਪੁਆਇੰਟ ਜਿਹੜਾ ਬੜਾ ਸਪੀਡੀ, ਬੜਾ ਸ਼ਾਰਪ ਮੁੰਡਾ ਇਹ ਕਾਕਾ ਆਪਣੀ ਟੀਮ ਦੇ ਖਾਤੇ ਵਿੱਚ ਜੋੜਦਾ ਹੋਇਆ। ਕਾਲੋ ਕੇ ਪਿੰਡ ਦਾ ਪਰਮ ਅਗਲੀ ਕਬੱਡੀ ਪਾ ਰਿਹਾ ਹੈ। ਤਾਰੀ ਖੇਡਿਆ ਹੈ, ਸੋਨੀ ਖੇਡਿਆ, ਬਲਜੀਤ ਸਿੰਘ ਡਾਕਟਰ ਖੇਡਿਆ। ਜੇ ਗੱਲਾਂ ਕਰੀਏ ਨਾ ਤੇ ਅੱਜ ਦੇ ਸਮੇਂ ਦੇ ਵਿੱਚ ਮੰਦਰ ਇਹਦਾ ਸਾਥੀ ਹੈ। ਖੇਡ ਕਬੱਡੀ ਦੀ ਦੁਨੀਆ ਦੇ ਵਿੱਚ ਬਹੁਤ ਵੱਡਾ ਰੁਤਬਾ, ਵੱਡਾ ਨਾਮ ਪਰਮ ਕਾਲੋਕਿਆ ਵਾਲਾ। ਉਸੇ ਕਾਲੋਕਿਆਂ ਦੀ ਧਰਤੀ ਜਿਹੜਾ ਕਾਲੋਕੇ ਕਹਿੰਦੇ ਮਹਾਰਾਜ ਦੇ ਕੋਲੇ, ਸੇਲਪੁਰਾ ਦੇ ਕੋਲੇ, ਸਿਧਾਣਿਆਂ ਦੇ ਕੋਲੇ, ਹਰਨਾਮ ਸਿੰਘ ਵਾਲਾ ਦੇ ਕੋਲੇ, ਫੂਲ ਦੇ ਲਾਗੇ ਤਾਗੇ ਦਾ ਪਿੰਡ ਆ। ਬੱਲੇ ਬੱਲੇ ਕਰਵਾਉਣ ਦਾ ਦਮ ਰੱਖਿਆ ਮੁੰਡੇ ਨੇ, ਪਰ ਕਹਿੰਦੇ ਦੁੱਲੇ ਵਾਲਾ ਦੀ ਧਰਤੀ ਜਿਸ ਦਾ ਕਹਿੰਦੇ ਬੱਲੀ ਨਾਮ ਤੇ ਕਬੱਡੀ ਦੇ ਮੈਦਾਨ ਦੇ ਵਿੱਚ ਬਹੁਤ ਉੱਚਾ ਤੇ ਸੁੱਚਾ ਰੁਤਬਾ ਸੀ ਗੁਰਦਾਸ ਦਾ। ਇਹ ਗੁਰਦਾਸ ਦਾ ਪੇਂਡੂ ਮਿੱਤਰ ਪਿਆਰਿਓ ਖੇਡ ਕਬੱਡੀ ਦੀ ਦੁਨੀਆ ਦਾ ਬਹੁਤ ਵੱਡਾ ਚਿਹਰਾ ਹੈ। ਆ ਰਮਨ ਆ ਗਿਆ ਹਸਨਪੁਰ ਦੀ ਧਰਤੀ, ਜ਼ਿਲ੍ਹੇ ਸੰਗਰੂਰ ਵਾਲਾ।
ਲਓ ਮੁੰਡਾ ਸੰਗਰੂਰੀ ਹੈ ਕਿ ਸਾਡਾ ਨਹੀਂ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ। ਲਓ ਸੰਗਰੂਰੀ ਨੇ ਕਬੱਡੀ ਪਾ ਦਿੱਤੀ ਹੈ। ਇਹ ਰੰਗਲਾ ਪੰਜਾਬ, ਇਹ ਰੰਗਲੇ ਪੰਜਾਬ ਦੀ ਸਿਫਤ ਸੁਣਾਵਾਂ, ਜਿੱਥੇ ਰੱਬ ਵਰਗੀਆਂ ਮਾਵਾਂ। ਲਓ ਰਮਨੇ ਦੀ ਰੇਡ, ਘੋਲੀਆ ਹੋ ਗਿਆ ਮੂਰੇ ਦੋ ਖਿਡਾਰੀਆਂ ਦੇ ਦਰਮਿਆਨ, ਪਰ ਹਸਨਪੁਰੀਆ ਉੱਡ ਜੂ ਉੱਡ ਜੂ ਕਰਦਾ ਹੈ। ਤਕੜਾ ਨੰਬਰ ਇਸ ਚੋਬਰ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਕਿ ਰਣ ਜਿੱਤਣ ਲਈ ਸੂਰਮਾ ਹਰ ਦਮ ਰਹੇ ਤਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ, ਜਿਹੜਾ ਪਹਿਲਾਂ ਕਰ ਗਿਆ ਵਾਰ ਉਹਦੀ ਜਿੱਤ ਹਮੇਸ਼ਾ ਦੋਸਤੋ। ਕਿ ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ, ਪਹਿਲਾ ਵਾਰ ਕਲਮਾਂ ਦਾ, ਪਿੱਛੋਂ ਵਾਰ ਖੰਡੇ ਨਾਲ। ਚਾਰ ਹੀ ਤਰੀਕਿਆਂ ਨਾਲ ਬੰਦਾ ਕਰੇ ਕੰਮ ਸਦਾ, ਸ਼ੌਂਕ ਨਾਲ, ਪਿਆਰ ਨਾਲ, ਲਾਲਚ ਜਾਂ ਡੰਡੇ ਨਾਲ, ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ। ਤਾਂ ਮੋਟੇ ਨੇ ਕਬੱਡੀ ਪਾਈ ਹੈ, ਜਸਵਿੰਦਰ ਕਰੀ ਗੱਲ।
ਏ ਚੱਕੋ ਨੌਜਵਾਨ, ਚੂੜ ਚੱਕ ਦੀ ਧਰਤੀ ਦਾ ਮੋਟਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਕਹਿੰਦੇ ਜੱਗੀ ਅੱਜ ਖੇਪਲ ਵਾਲਾ ਮੀਨਾ। ਇੱਕ ਪਾਸੇ ਕਹਿੰਦੇ ਜ਼ਿਲ੍ਹੇ ਸੰਗਰੂਰ ਦੇ ਜਖੇਪਲ ਪਿੰਡ ਦਾ, ਜਖੇਪਲ ਵਾਸ ਦਾ ਨੌਜਵਾਨ, ਜਿਹੜੇ ਪਿੰਡ ਦੇ ਕਹਿੰਦੇ ਮਨਪ੍ਰੀਤ ਵਰਗੇ, ਰਾਜ ਵਰਗੇ ਐਨ ਬੱਲੇ ਬੱਲੇ ਕਰਾ ਕੇ ਦੁਨੀਆ ਦੇ ਵਿੱਚ ਸ਼ਾਹ ਜਾਣ ਦਾ ਦਮ ਰੱਖਿਆ। ਛਾਹੜ ਵਾਲਾ ਗੋਗੀ ਵੀ ਖੇਡਿਆ ਜਖੇਪਲ ਪਿੰਡ ਦੇ ਲਈ। ਅਗਲੀ ਕਬੱਡੀ ਪਾਉਣ ਦੇ ਲਈ ਕਾਕਾ ਸ਼ੇਖੇ ਵਾਲਾ ਨਹੀਂ, ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਇੱਕ ਪਾਸੇ ਰੇਡਰ ਚੋਟੀ ਦਾ ਹੈ, ਦੂਜੇ ਪਾਸੇ ਚਾਰ ਨੇ, ਚਾਰਾਂ ਦੇ ਵਿੱਚ ਲੋਹਾਰੇ ਵਾਲਾ ਰੋਮੀ, ਜਿਵੇਂ ਕਹਿੰਦੇ ਨੇ ਬੱਲੇ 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 ਬੱਲੇ, ਇਹ ਲੋਹਾਰੇ ਵਾਲਾ ਅਮਨ ਹੈ, ਰੋਮੀ ਵਰਗੇ ਨੌਜਵਾਨ, ਪਰ ਕਹਿੰਦੇ ਹਰਮਨ ਘੋਲੀਏ ਵਾਲਾ। ਮਾਲਵਾ ਕਬੱਡੀ ਕਲੱਬ ਗੱਗੀ ਲੋਪੋ, ਜਿਵੇਂ ਕਹਿੰਦੇ ਨਾ ਦੁਨੀਆ ਭਰ ਦੇ ਵਿੱਚ ਨਾਮ ਹੈ ਇਸ ਕਲੱਬ ਦਾ, ਇਸ ਕਲੱਬ ਦੇ ਲਈ ਟੌਪ ਦੇ ਜੱਫੇ ਲਾਉਣ ਵਾਲੇ ਖਿਡਾਰੀ, ਪਰ ਕਾਲੋਕਿਆਂ ਵਾਲੇ ਪਰਮ ਦੀ ਰੇਡ ਪੈ ਗਈ।
ਲਓ ਸਾਹਮਣੇ ਕਹਿੰਦੇ ਕਾਲੋਕੇ ਦਾ ਪਰਮ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਬੜਾ ਵਧੀਆ ਮੁਕਾਬਲਾ ਦੋਨਾਂ ਟੀਮਾਂ ਦੇ ਦਰਮਿਆਨ। ਅਗਲੇ ਮੈਚ ਲਈ ਘਾਂਗਾ ਤੇ ਚੱਠੇਵਾਲ ਵੀਰ ਬਣ ਕੇ ਦੋਨੇ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਘਾਂਗਾ ਤੇ ਚੱਠੇਵਾਲ ਪਹਿਲਾ ਸੈਮੀ ਹੋਵੇਗਾ। ਪੈਂਦੀ ਹੋਈ ਰੇਡ ਤੇ ਜਖੇਪਲ ਦਾ ਮੀਣਾ, ਦੁੱਲੇ ਵਾਲੀਆ ਬੱਲੀ ਤਿਆਰ ਹੈ, ਜੱਗੀ ਤਿਆਰ ਬਰ ਤਿਆਰ, ਪੱਟਾਂ ਤੇ ਥਾਪੀਆਂ ਵੱਜਦੀਆਂ। ਸੰਤ ਬਾਬਾ ਗੰਗਾ ਰਾਮ ਯੂਥ ਸਪੋਰਟਸ ਕਲੱਬ ਦੇ ਵੱਲੋਂ ਵੱਡਾ ਖੇਡ ਮੇਲਾ ਕਰਵਾਇਆ ਜਾ ਰਿਹਾ ਹੈ। ਪਰਮ ਦੀ ਰੇਡ ਫੜਿਆ, ਗੁੱਟ ਵੱਜੀ ਕੈਂਚੀ, ਕਿ ਖੇਡ ਦੇ ਮੈਦਾਨ ਵਿੱਚ ਗੁੱਟ ਹੋਵੇ ਫੜਿਆ, ਗੁੱਟ ਫੜ ਕੇ ਕੈਂਚੀ ਛੱਡੀ ਹੈ, ਪਰ ਸਫਲਤਾ ਧਾਵੀ ਦੇ ਕਦਮ ਚੁੰਮਦੀ ਹੋਈ। ਸ਼ਾਨਦਾਰ ਨੰਬਰ ਇਸ ਗੱਭਰੂ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ ਕਿ ਜਦ ਪੈਰ ਪੱਟਣ ਗੱਭਰੂ ਧਰਤੀ ਹਿਲਦੀ, ਧਰਤੀ ਹਿਲਦੀ, ਇਹ ਖੇਡ ਤਾਕਤਾਂ ਦੀ ਨਾਲੇ ਹੈਗੀ ਵੱਡੇ ਦਿਲ ਦੀ, ਇਹ ਖੇਡ ਤਾਕਤਾਂ ਦੀ ਨਾਲੇ ਹੈਗੀ ਵੱਡੇ ਦਿਲ ਦੀ।
ਉਧਰ ਕਹਿੰਦੇ ਗਗਨ ਭੁੱਲਰ ਨਾਲ ਬੱਬੀ ਭੁੱਲਰ, ਇਹਨਾਂ ਵੀਰਾਂ ਦਾ ਵੀ ਬਹੁਤ ਵੱਡਾ ਧੰਨਵਾਦ ਹੈ ਗਗਨ ਤੇ ਬੱਬੀ ਦਾ। ਪਰ ਆਹ ਦੇਖੋ ਹਸਨਪੁਰ ਸੰਗਰੂਰ ਵਾਲਾ ਮੁੰਡਾ ਕੌਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਦੂਜੇ ਪਾਸੇ ਲੋਹਾਰੇ ਦੀ ਧਰਤੀ ਹੈ, ਅਮਨ ਨਾਓ ਦੁਨੀਆ ਦੇ ਮਹਾਨ ਖਿਡਾਰੀਆਂ ਦੇ ਵਿੱਚੋਂ ਬੱਲੇ ਬੱਲੇ ਹੋਈ ਪਈ ਹੈ। ਕਹਿੰਦੇ ਦੁਨੀਆ ਦਾ ਮਹਾਨ ਖਿਡਾਰੀ ਭਿੰਡਰਾਂ ਵਾਲਾ ਹੀਰਾ ਹੋਇਆ ਹੈ, ਦੁਨੀਆ ਦਾ ਮਹਾਨ ਖਿਡਾਰੀ ਭਿੰਡਰਾਂ ਵਾਲਾ ਬੰਤਾ, ਭਿੰਡਰਾਂ ਵਾਲਾ ਕੈਲਾ ਹੋਇਆ। ਔਰ ਜੱਗੇ ਵਰਗਿਆਂ ਦੀ ਗੱਲਾਂ ਬਾਤਾਂ ਚੱਲੀਆਂ। ਇਹ ਉਸ ਇਲਾਕੇ ਦੇ ਖਿਡਾਰੀ ਨੇ ਜਿਹੜੇ ਇਲਾਕੇ ਦੇ ਵਿੱਚੋਂ ਭਿੰਡਰਾਂ ਵਾਲੇ ਯੋਧੇ ਪੈਦਾ ਹੋਏ। ਆ ਅੱਜ ਬੱਲੇ ਬੱਲੇ ਕਰਵਾ ਦਿੱਤੀ। ਆ ਕਹਿੰਦੇ ਭਿੰਡਰ ਪਿੰਡ ਦੀਆਂ ਗੱਲਾਂ ਬਾਤਾਂ ਤੇ ਭਿੰਡਰ ਦੇ ਨਾਲਲੇ ਪਿੰਡਾਂ ਦੀਆਂ ਗੱਲਾਂ ਬਾਤਾਂ। ਲੋਹਾਰਾ ਪਿੰਡ ਉਹਨਾਂ ਪਿੰਡਾਂ ਦੇ ਵਿੱਚੋਂ ਆ ਜਾਂਦਾ ਹੈ। ਇੰਦਗੜ੍ਹ ਦੀ ਧਰਤੀ ਦੇ ਰੇਸ਼ਮ ਵਰਗੇ, ਧਰਮੇ ਵਰਗੇ ਦੁਨੀਆ ਦੇ ਮਹਾਨ ਸਨ। ਆ ਕੌਡੀ ਪਾਉਣ ਦੇ ਲਈ ਫੇਰ ਮੈਦਾਨ ਦੇ ਵਿੱਚ ਚੂੜ ਚੱਕ ਦੀ ਧਰਤੀ ਹੈ, ਮੋਟਾ ਕੌਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਵੈਲੀ ਦਾ ਨਾਂ ਰੁਸਤਮਾਂ ਦੇ ਵਿੱਚੋਂ ਚੂੜ ਚੱਕੀਏ ਪੱਪੂ ਨੂੰ ਦੁਨੀਆ ਜਾਣਦੀ ਹੈ। ਜਦੋਂ ਹਰਜੀਤ ਤਲਵਾਰ ਕਬੱਡੀ ਕਲੱਬ ਜਗਰਾਵਾਂ ਦੇ ਲਈ ਜੱਫੇ ਲਾਉਂਦਾ ਸੀ, ਜਿਹੜੇ ਕਲੱਬ ਦੇ ਲਈ ਬੋਪਾ ਰਾਵਾਂ ਦਾ ਸ਼ੀਰਾ ਖੇਡਦਾ ਸੀ, ਜਿਹੜੇ ਕਲੱਬ ਦੇ ਲਈ ਜਿਵੇਂ ਕਹਿੰਦੇ ਹੁੰਦੇ ਨਾ ਬੱਸੀਆਂ ਦਾ ਕੌਰਾ ਖੇਡਦਾ ਸੀ, ਜਿਹੜੇ ਕਲੱਬ ਦੇ ਲਈ ਗੱਲਾਂ ਬਾਤਾਂ ਆਹ ਟਿਕਾਣੇ ਲੱਗਦੀਆਂ ਸਨ ਜਾਨੂ ਹੋਰਾਂ ਦੀਆਂ, ਆ ਉਸੇ ਕਲੱਬ ਦੇ ਲਈ ਕਬੱਡੀ ਪਾਉਂਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਫੇਰ ਮੈਦਾਨ ਦੇ ਵਿੱਚ ਇਹ ਕਾਕਾ ਕਾਕਾ ਕਬੱਡੀ ਪਾ ਰਿਹਾ ਹੈ। ਸ਼ੇਖਾ ਕਲਾ ਪਿੰਡ ਸਰਾਜੁਰ ਦਾ, ਪਰ ਉਧਰਲੇ ਪਾਸੇ ਹਰਮਨ ਹਰਮਨ ਇਹਦਾ ਘੋਲੀਏ ਕਲਾ ਪਿੰਡ ਹੈ।
ਕਿ ਫੜ ਲੈ ਜਦ ਪੱਟ ਘੋਲੀਆ ਕਹਿੰਦੇ ਫਿਰ ਛੱਡਦਾ ਨਹੀਂ, ਫੜ ਲੈ ਜਦ ਲੱਤ ਘੋਲੀਆ ਕਹਿੰਦੇ ਫਿਰ ਛੱਡਦਾ ਨਹੀਂ। ਇਹ ਮੁੰਡਾ ਵੀ ਗੱਗੀ ਲੋਪੋ ਸੰਦੀਪ ਨੰਗਲਬੀਆ ਕਬੱਡੀ ਕਲੱਬ ਮਾਲਵਾ ਦੀ ਟੀਮ ਦਾ ਮੰਨਿਆ ਪ੍ਰਮੰਨਿਆ ਜਾਫੀ ਹੈ। ਇਸ ਸਾਲ ਹੇਜ ਦੀ ਟੀਮ ਲਈ ਇੰਗਲੈਂਡ ਖੇਡਿਆ। ਪਿੰਡਰਾਂ ਵਾਲਾ ਬਲਜਿੰਦਰ ਮਾਨ ਕਰਦਾ। ਆਓ ਸਾਹਮਣੇ ਕਬੱਡੀ ਪਾਉਣ ਦੇ ਲਈ ਪਰਮ ਕਾਲੋਕੇ ਦੀ ਧਰਤੀ ਦਾ ਚਾਰ ਦੇ ਚਾਰੇ ਤਿਆਰ ਬਰ ਤਿਆਰ, ਵੱਜਦੀਆਂ ਪੱਟਾਂ ਦੇ ਥਾਪੀਆਂ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕਿਸ ਨੌਜਵਾਨ ਦਾ ਮੁਕਾਬਲਾ ਹੋਵੇਗਾ। ਇਹ ਤੇ ਆਉਣ ਵਾਲਾ ਸਮਾਂ ਦੱਸੇਗਾ ਕਿ ਟੈਟੂ ਖੜਵਾਏ ਬੜੀ ਡੌਲਿਆਂ 'ਚ ਜਾਨ, ਸੁੱਖੀ ਲੋਪੋ ਐਵੇਂ ਨਹੀਂ ਉਹ ਮੰਨਦਾ ਜਹਾਨ। ਆਹ ਦੁਨੀਆ ਮਨਾਉਣ ਲਈ ਦੁਨੀਆ ਤੋਂ ਵੱਖਰੇ ਚੱਲਣਾ ਪੈਂਦਾ, ਵੱਖਰੀਆਂ ਗੱਲਾਂ ਬਾਤਾਂ। ਪੈਂਦੀ ਰੇਡ ਤੇ ਬਿੱਲਾ ਗੱਲ ਫੈਸਲਾ ਕਰ ਗਿਆ ਵੀ ਨੰਬਰ ਰੇਡਰ ਦੇ ਹਿੱਸੇ 'ਚ ਆ ਜਿਹੜਾ। ਕੰਮ ਉਹੀ ਹੁੰਦਾ, ਉਹਨੂੰ ਕਰਨ 'ਚ ਫਰਕ ਹੁੰਦਾ, ਗੱਲ ਉਹੀ ਹੁੰਦੀ ਹੈ, ਉਹਨੂੰ ਕਹਿਣ 'ਚ ਫਰਕ ਹੁੰਦਾ। ਨੰਬਰ ਰੇਡਰ ਦਾ ਅਗਲੀ ਰੇਡ ਹਸਨਪੁਰੀ ਆ ਗਿਆ। ਲੈ ਵੀ ਵੀਰਿਆ, ਕਰ ਦੇ ਗੱਲ।
ਵਾਕਿਆ ਕਹਿੰਦੇ ਸੰਗਰੂਰ ਜ਼ਿਲ੍ਹੇ ਦੇ ਨਾਲ ਸੰਬੰਧ ਹੈ ਹਸਨਪੁਰ ਪਿੰਡ ਦਾ, ਤੇ ਸੰਗਰੂਰ ਦੇ ਵਿੱਚੋਂ ਉੱਠ ਕੇ ਰਾਮ ਮੁਹੰਮਦ ਸਿੰਘ ਆਜ਼ਾਦ, ਯਾਨੀ ਕਿ ਊਧਮ ਸਿੰਘ ਦਾ ਸੁਨਾਮ ਉਸੇ ਸੰਗਰੂਰ ਦੇ ਵਿੱਚੋਂ ਆਇਆ। ਲੋਕ ਕਹਿ ਦਿੰਦੇ ਆ ਵੀ ਸਾਡਾ ਨਹੀਂ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ, ਪਰ ਸੰਗਰੂਰ ਦਾ ਇਤਿਹਾਸ ਬਹੁਤ ਵੱਡਾ ਹੈ। ਸੰਗਰੂਰ ਦੇ ਬੜਬੜ ਜਿਵੇਂ ਕਹਿੰਦੇ ਆ ਨਾ, ਬਡਰੁੱਖਾਂ ਦੀ ਗੱਲ ਚੱਲਦੀ ਹੈ, ਮਹਾਰਾਜਾ ਰਣਜੀਤ ਸਿੰਘ ਕਿੱਥੇ ਹੋਣਾ ਸੀ ਜੇ ਸੰਗਰੂਰ ਦਾ ਬਡਰੁੱਖਾ ਪਿੰਡ, ਉਹਦੇ ਵਿੱਚ ਜੰਮਣ ਵਾਲੀ ਐਨ ਕਹਿੰਦੇ ਗੱਲਾਂ ਬਾਤਾਂ ਸਿਰੇ ਲੱਗਦੀਆਂ ਨੇ। ਸੰਗਰੂਰ ਦਾ ਵੱਡਾ ਰੁਤਬਾ ਕਿ ਜਿਵੇਂ ਕਹਿੰਦੇ ਹੁੰਦੇ ਨਾ ਊਧਮ ਸਿੰਘ ਸੁਨਾਮ ਦੀਆਂ ਗੱਲਾਂ, ਲੰਡਨ ਦੇ ਵਿੱਚ ਜਾ ਕੇ ਜਨਰਲ ਡਾਇਰ ਨੂੰ ਮਾਰਨਾ, ਲੱਖ ਇਤਿਹਾਸ ਮੈਂ ਦੁਨੀਆ ਦੇ ਪੜ੍ਹ ਵੇਖੇ, ਪਿਆਰ ਲੱਭਿਆ ਨਹੀਂ ਬਾਬੇ ਨਾਨਕ ਦੀ ਓਟ ਜਿਹਾ। ਵਾਕਈ ਕਹਿੰਦੇ ਨੇ ਸਾਰਾ ਸਰਬੰਸ ਆਪਣਾ ਗੁਰੂਆਂ ਨੇ ਵਾਰ ਦਿੱਤਾ, ਮਤਲਬ ਲੱਭਦੇ ਨਹੀਂ ਲੋਕਾਂ ਦੀ ਵੋਟ ਜਿਹਾ। ਜਿਵੇਂ ਕਹਿੰਦੇ ਆਸਾ ਬੁੱਟਰਾ ਲੰਡਨ ਚੋਂ ਇਤਿਹਾਸ ਬਣ ਗਈ ਸੀ, ਗੋਲੀ ਜਦੋਂ ਗਈ ਸੀ ਊਧਮ ਦੇ ਕੋਟ ਵਿੱਚੋਂ, ਗੋਲੀ ਗਈ ਸੀ ਊਧਮ ਦੇ ਕੋਟ ਵਿੱਚੋਂ। ਉਸ ਊਧਮ ਸਿੰਘ ਦਾ ਜ਼ਿਲ੍ਹਾ ਹੈ ਸੁਨਾਮ ਸੰਗਰੂਰ, ਸੰਗਰੂਰ ਜ਼ਿਲ੍ਹੇ ਦਾ ਕਹਿੰਦੇ ਸੁਨਾਮ ਏਰੀਆ, ਸੁਨਾਮ ਏਰੀਏ ਦਾ ਜਖੇਪਲ ਪਿੰਡ, ਤੇ ਜਖੇਪਲ ਪਿੰਡ ਦਾ ਆ ਮੀਨਾ ਜਿਸ ਨੌਜਵਾਨ ਨੇ ਜੱਫਾ ਲਾ ਕੇ ਅੰਕਾਂ ਦੇ ਵਿੱਚ ਵਾਧੇ ਕਰ ਦਿੱਤੇ। ਅਗਲੀ ਕਬੱਡੀ ਸ਼ੇਖੇ ਵਾਲਾ ਫਿਰ ਪਾਉਣ ਦੇ ਲਈ ਮੈਦਾਨ ਦੇ ਵਿੱਚ ਇਹ ਹਰਜੀਤ ਹੋਰਾਂ ਦੇ ਪਿੰਡਾਂ ਦਾ ਕਹਿੰਦੇ ਹਰਜੀਤ ਹੋਰਾਂ ਦਾ ਸਾਥੀ ਹਰਜੀਤ ਤੇ ਤਲਵਾਰ ਕੇਵਲ ਸ਼ੇਖਾ, ਇਹ ਕੇਵਲ ਸ਼ੇਖੇ ਦੇ ਪਿੰਡ ਦਾ ਕਾਕਾ ਕਬੱਡੀ ਪਾ ਰਿਹਾ। ਸ਼ੇਖਾ ਮੋਗੇ ਦੇ ਵਿੱਚ ਪੈਂਦਾ ਹੈ, ਜਿਹੜੇ ਪਿੰਡ ਦੇ ਬਾਦਲ ਦਾ ਨਾਮ ਚੱਲਦਾ ਹੈ, ਜਿਹੜੇ ਪਿੰਡ ਦੇ ਕਹਿੰਦੇ ਰਾਜੇ ਦਾ ਨਾਮ ਚੱਲਿਆ, ਜਿਹੜੇ ਪਿੰਡ ਦੇ ਕੇਵਲ ਨੂੰ ਦੁਨੀਆ ਨੇ ਜਾਣਦਾ ਹੈ। ਬਾਬੇ ਰੁੱਖੜ ਦਾਸ ਦੀਆਂ ਗੱਲਾਂ ਹੋਈਆਂ। ਇਹ ਸ਼ੇਖੇ ਵਾਲਾ ਜਿਵੇਂ ਕਹਿੰਦੇ ਕਾਕਾ ਕਬੱਡੀ ਪਾ ਕੇ ਵਾਪਸ ਮੁੜਿਆ। ਪਰਮ ਕਾਲੋਕੇ ਵਾਲਾ,
ਲਓ ਕਾਲੋਕੇ ਦੇ ਪਰਮ ਨੇ ਕਬੱਡੀ ਪਾਈ ਹੈ। ਅਗਲੇ ਮੈਚ ਲਈ ਘਾਂਗਾ ਤੇ ਚੱਠੇ ਵਾਲੇ ਵੀਰ ਬਣ ਕੇ ਦੋਨੇ ਟੀਮਾਂ ਲਾਗੇ ਆ ਜਾਣ, ਕਿਉਂਕਿ ਮੈਚ ਮੁੱਕ ਜੂ ਮੁੱਕ ਜੂ ਕਰਦਾ। ਟੀਮਾਂ ਨੂੰ ਬੇਨਤੀ ਆ ਵੀਰ ਬਣ ਕੇ ਆਪਾਂ ਜਲਦੀ ਆ ਜਾਈਏ। ਲਓ ਸਾਹਮਣੇ ਪਰਮ ਦੀ ਕਬੱਡੀ ਪੈ ਰਹੀ ਹੈ, ਚਾਰ ਜਾਫੀ ਤਿਆਰ ਬਰ ਤਿਆਰ, ਪੱਟਾਂ ਤੇ ਥਾਪੀਆਂ ਵੱਜ ਰਹੀਆਂ। ਹੁਣ ਕੌਣ? ਲਓ ਮੁੰਡਾ ਫੇਰ ਲੱਗਿਆ ਟੁੱਟ ਕੇ ਮੀਨਾ ਜਖੇਪਲ ਵਾਲਾ, ਦੋ ਖਿਡਾਰੀਆਂ ਦੇ ਦਰਮਿਆਨ ਵੱਜਦੇ ਧੱਕੇ, ਇਹ ਉੜਦੀ ਧੂੜ ਦਿਸਦੀ ਬੋਤਾ ਯਾਰ ਦਾ ਨਜ਼ਰ ਨਾ ਆਵੇ। ਲਓ ਪਰਮ ਕਾਲੂ ਕੀ ਦਾ ਤਗੜਾ ਨੰਬਰ ਆਪਣੀ ਟੀਮ ਲਈ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ ਹੈ। ਗਰਮੀ ਤੋਂ ਥੋੜੀ ਰਾਹਤ ਮਿਲ ਰਹੀ ਹੈ, ਹੁਣ ਤੇ ਗਰਮੀ ਦੁਪਹਿਰ ਦੀ ਰਹਿ ਗਈ ਹੈ, ਰਾਤਾਂ ਠਰਨੀਆਂ ਸਟਾਰਟ ਹੋ ਗਈਆਂ, ਰਾਤ ਨੂੰ ਬਹੁਤ ਰੇਲ ਪੈ ਜਾਂਦੀ ਹੈ ਕਿਉਂਕਿ ਅੱਸੂ ਦਾ ਮਹੀਨਾ ਚੱਲਦਾ। ਕਿ ਅੱਸੂ ਸਿਆਲਾ ਜੰਮਿਆ ਕੱਤਾ ਵੱਡਾ ਹੋ, ਮੱਘਰ ਫੌਜਾਂ ਚੜ੍ਹਦੀਆਂ ਤੇ ਪੋਹ ਲੜਾਈ ਹੋ। ਅੱਸੂ ਸਿਆਲਾ ਜੰਮਿਆ ਕੱਤਾ ਵੱਡਾ ਹੋ, ਸਿਆਲ ਦੀ ਜਨਮ ਸਿਆਲ ਦਾ ਜਨਮ ਹੋ ਚੁੱਕਿਆ, ਸਰਦੀਆਂ ਦੀ ਸ਼ੁਰੂਆਤ ਹੋ ਚੁੱਕੀ ਹੈ, ਗਰਮੀ ਪਿੱਛੇ ਲੰਘ ਰਹੀ ਹੈ, ਸਿਆਲ ਅੱਗੇ ਆ ਰਿਹਾ। ਲਓ ਚੂੜ ਚੱਕੀ ਮੋਟੇ ਦੀ ਰੇਡ, ਜਸਵਿੰਦਰ ਕਰੀ ਗੱਲ ਇਸ ਨੌਜਵਾਨ ਦੀ।
ਉਧਰ ਕਹਿੰਦੇ ਇੱਕ ਬਾਪਾ ਗੁਸਰੀਆ, ਵੱਡੇ ਮਾਣ ਵੱਡੇ ਸਨਮਾਨ ਵੱਡੇ ਪਿਆਰ ਪੁੱਜਦੇ ਕੀਤੇ ਆ। ਸੋ ਜੇ ਗੱਲਾਂ ਕਰੀਏ ਨਾ ਖੁੜੀਆਂ ਵਾਲੇ ਵੀਰ ਸਾਡੇ ਰਾਜੇ ਹੋਰੀ ਭਰਾਵਾਂ ਨੇ ਵੱਡਾ ਮਾਣ ਵੱਡਾ ਸਤਿਕਾਰ ਵੱਡੇ ਮਾਣ ਪੁੱਜਦੇ ਕੀਤੇ, ਸੋ ਧੰਨਵਾਦ। ਆ ਕੌਡੀ ਪਾਉਣ ਦੇ ਲਈ ਮੋਟਾ, ਇਹਦਾ ਚੂੜ ਚੱਕ ਪਿੰਡ ਹੈ। ਇਹ ਚੂੜ ਚੱਕ ਕਿਹੜਾ ਹੈ?
ਵੱਡਾ ਕਿ ਛੋਟਾ, ਜਿਵੇਂ ਗੱਲਾਂ ਬਾਤਾਂ ਟਿਕਾਣੇ ਲੱਗਦੀਆਂ ਨੇ, ਇਹ ਸਮੇਂ ਦੀਆਂ ਗੱਲਾਂ ਬਾਤਾਂ ਨੇ। ਲక్ష్ਮਣ ਸਿੰਘ ਜੀ ਇੱਕ ਪੰਜਾਬ ਦੇ ਮੁੱਖ ਮੰਤਰੀ, ਇਤਿਹਾਸ ਦੇ ਵਿੱਚ ਬਹੁਤ ਵੱਡਾ ਰੁਤਬਾ ਹੈ ਚੂੜ ਚੱਕ ਦੀ ਧਰਤੀ ਦੇ। ਪਰ ਆਹ ਦੇਖੋ ਚੂੜ ਚੱਕ ਢੁੱਡੀ ਕੇ ਦੇ ਲਾਗੇ ਲਾਲੇ ਲਾਜਪਤ ਰਾਏ ਜੀ ਦੀਆਂ ਗੱਲਾਂ ਬਾਤਾਂ ਸਿਰੇ ਲੱਗੀਆਂ ਗਦਰੀ ਬਾਬਿਆਂ ਦੇ। ਆਓ ਪਿੰਡਾਂ ਕੋਲ ਦਾ ਮੁੰਡਾ ਕਬੱਡੀ ਪਾ ਕੇ ਵਾਪਸ ਮੁੜਿਆ। ਕਾਕਾ ਸ਼ੇਖੇ ਵਾਲਾ ਅਗਲੀ ਕਬੱਡੀ ਪਾ ਰਿਹਾ।
ਲਓ ਕਾਕੇ ਦੀ ਰੇਡ ਤੇ ਹਰਮਨ ਘੋਲੀਆ ਹੋ ਗਿਆ ਮੂਰੇ। ਆ ਦੋ ਖਿਡਾਰੀਆਂ ਦੇ ਦਰਮਿਆਨ ਕਾਕਾ ਤੇ ਘੋਲੀਆ, ਕਾਕਾ ਸੇਖਾ, ਹਰਮਨ ਘੋਲੀਆ, ਦੋ ਖਿਡਾਰੀਆਂ ਦੇ ਦਰਮਿਆਨ ਕਬੱਡੀ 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 ਕਬੱਡੀ, ਕਾਕਾ ਸੇਖੇ ਵਾਲਾ।
ਸੁਖਦੀਪ ਸੁੱਖੇ ਵੱਲੋਂ ਪੰਜ ਸੌ ਰੁਪਈਆ ਸ਼ੇਖੇ ਵਾਲੇ ਕਾਕੇ ਦੇ ਲਈ ਪੁੱਜਿਆ ਸੁਖਦੀਪ ਸੁੱਖੇ ਵੱਲੋਂ। ਹਾਂਜੀ, ਕੈਰੀ ਔਨ।
ਲਓ ਸਾਹਮਣੇ ਅਗਲੀ ਕਬੱਡੀ ਪਾਉਣ ਦੇ ਲਈ ਪਰਮ ਫੇਰ ਤਿਆਰ ਬਰ ਤਿਆਰ। ਕਾਲੂ ਕੀ ਦਾ ਪਰਮ ਕਬੱਡੀ ਪਾਉਣ ਦੇ ਲਈ ਤਿਆਰ। ਕਿਸੇ ਨੇ ਸੱਚ ਕਿਹਾ ਵੀ ਕੀੜੀਆਂ ਦਾ ਲਿਆਂਦਾ ਅੰਨ ਤੇ ਮਧੂ ਮੱਖੀਆਂ ਦਾ ਜੋੜਿਆ ਸ਼ਹਿਦ ਤੇ ਕਿਸੇ ਲਾਲਚੀ ਬੰਦੇ ਦਾ ਇਕੱਠਾ ਕੀਤਾ ਧਨ, ਇਹ ਕਿਸੇ ਦੇ ਹੀ ਕੰਮ ਆਉਂਦਾ, ਇਹ ਕਿਸੇ ਦੂਜੇ ਦੇ ਹੀ ਕੰਮ ਆਉਂਦਾ। ਆਓ ਪੈਂਦੀ ਹੋਈ ਰੇਡ, ਹੁਣ ਚਾਰਾਂ ਦੇ ਵਿੱਚੋਂ ਕੌਣ ਕਿਹੜਾ ਬੱਲੇ ਬੱਲੇ ਕਰਾਵੇਗਾ? ਚੱਕ ਮਦਰਸੇ ਦਾ ਖੇਡ ਟੂਰਨਾਮੈਂਟ ਹੈ, ਅਠਾਈਵਾਂ ਕਬੱਡੀ ਟੂਰਨਾਮੈਂਟ ਸੰਤ ਬਾਬਾ ਗੰਗਾ ਰਾਮ ਯੂਥ ਸਪੋਰਟਸ ਕਲੱਬ ਦੇ ਵੱਲੋਂ ਵੱਡੇ ਪੱਧਰ ਦਾ ਮੇਲਾ ਕਰਵਾਇਆ ਜਾ ਰਿਹਾ ਹੈ। ਇਕੱਠ ਵੀ ਵੱਡਾ, ਮੈਚ ਕੁਆਟਰ ਚੱਲਦੇ ਆ ਤੇ ਸੈਮੀ ਦੀਆਂ ਟੀਮਾਂ ਨੂੰ ਅਸੀਂ ਬੇਨਤੀ ਕਰਦੇ ਆ। ਪਈ ਹੋਈ ਰੇਡ, ਮੁਕਾਬਲਾ ਫੇਰ ਚੋਟੀ ਦਾ। ਲਓ ਮੀਣੇ ਦੇ ਪਰਮ ਦੇ ਦਰਮਿਆਨ ਨੰਬਰ ਕਹਿੰਦੇ ਰੇਡਰ ਦਾ। ਅਗਲੀ ਰੇਡ ਰਮਨਾ ਆ ਗਿਆ ਨਾ ਵੀ ਵੀਰਿਆ ਕਰ ਦੇਗਾ।
ਇਹ ਸੰਗਰੂਰ ਦੇ ਹਸਨਪੁਰ ਪਿੰਡ ਦਾ ਰਮਣਾ ਹੈ, ਇਹ ਸੰਗਰੂਰ ਜ਼ਿਲ੍ਹੇ ਦੇ ਹਸਨਪੁਰ ਪਿੰਡ ਦਾ ਰਮਣਾ। ਅੱਜ ਕਹਿੰਦੇ ਸੰਤ ਬਾਬਾ ਗੰਗਾ ਰਾਮ ਜੀ ਸਪੋਰਟਸ ਕਲੱਬ ਦੇ ਵੱਲੋਂ ਚੱਕ ਮਦਰਸਾ ਸ਼੍ਰੀ ਮੁਕਤਸਰ ਸਾਹਿਬ ਦੀਆਂ ਗੱਲਾਂ ਨੇ ਕਿ ਟੂਟੀ ਗਾਂਢੀ ਹਰਗੋਪਾਲ ਸਰਬ ਜਿਆਪੇ ਪ੍ਰਤੀਪਾਲ ਕੌਡੀ ਦੀ ਦੁਨੀਆ ਦੇ ਵਿੱਚ ਉਸੇ ਮੁਕਤਸਰ ਸਾਹਿਬ ਦੇ ਚੱਕ ਮਦਰਸੇ ਦੇ ਵਿੱਚ ਬਹੁਤ ਵੱਡੀਆਂ ਰੌਣਕਾਂ। ਆ ਟੱਚ ਕੀਤਾ ਲੁਹਾਰੇ ਵਾਲੇ ਨੂੰ, ਟੱਚ ਕੀਤਾ ਘੋਲੀਏ ਵਾਲੇ ਨੂੰ, ਟੱਚ ਕੀਤਾ ਕਹਿੰਦੇ ਕਬੱਡੀ ਦੇ ਮੈਦਾਨ ਦੇ ਵਿੱਚ ਅੰਕ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜ ਕੇ ਹਸਨਪੁਰੀਆ ਰਮਨ ਭੱਜਿਆ। ਸੈਮੀ ਫਾਈਨਲ ਫਸਟ ਘਾਂਗਾ ਤੇ
ਚੱਠੇ ਵਾਲਾ ਬਾਈ ਜੀ, ਦੋਨੇ ਟੀਮਾਂ ਆ ਜਾਣ, ਘਾਂਗਾ ਤੇ ਚੱਠੇ ਵਾਲਾ। ਲਓ ਚੂੜ ਚੱਕੀਆ ਕਹਿੰਦੇ ਫੇਰ ਕਬੱਡੀ ਪਾਉਣ ਦੇ ਲਈ ਇਹ ਕਹਿੰਦੇ ਨੌਜਵਾਨ ਸਾਹਿਬਜੀਤ ਸਿੰਘ ਮੋਟਾ ਚੂੜ ਚੱਕੀਆ, ਇਹਦਾ ਦੌਲਤਪੁਰੇ ਦੇ ਲਾਗੇ, ਕਾਲੀ ਵਾਲੇ ਦੇ ਲਾਗੇ ਚੂੜ ਚੱਕ ਪਿੰਡ। ਆਹ ਚੂੜ ਚੱਕੀ ਨੇ ਕਬੱਡੀ ਪਾ ਦਿੱਤੀ ਹੈ। ਇਹ ਸੁਰਿੰਦਰ ਕੰਗ ਦਾ ਪੇਂਡੂ ਹੈ। ਹੁਣ ਦੇਖਦਾ ਵੀ ਚਾਰਾਂ ਦੇ ਵਿੱਚੋਂ ਕੌਣ, ਮੁਕਾਬਲਾ ਸਖਤ। ਲਓ ਦੁੱਲੇ ਵਾਲੀਆ ਜੱਗੀ ਕਰ ਗਿਆ ਕਮਾਲ। ਕਬੱਡੀ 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 ਕਿ ਖੁੱਚ ਪੱਟਣੀ ਤੇ ਬੜੀ ਔਖੀ ਲਾਉਣੀ ਆ ਕਬੱਡੀ ਵਿੱਚ ਢਾਕ ਮਿੱਤਰੋ, ਦਾ ਮਿਹਨਤਾਂ ਦੇ ਨਾਲ ਸਭ ਲੱਗਦੇ ਆ ਕੇ ਖੁਰਾਕ ਮਿੱਤਰੋ।
ਜ਼ਿਲ੍ਹੇ ਬਠਿੰਡੇ ਦੇ ਦੁੱਲੇ ਵਾਲੇ ਪਿੰਡ ਦਾ, ਇਹ ਭਦੌੜ ਦੇ ਇਲਾਕੇ ਦਾ, ਇਹ ਭਾਈ ਰੂਪੇ ਦੇ ਇਲਾਕੇ ਦਾ ਖਿਡਾਰੀ ਹੈ ਜਿਹਨੇ ਤੁੰਨ ਕੇ ਜੱਫਾ ਲਾਇਆ। ਇਹਦਾ ਦੁੱਲੇ ਵਾਲਾ ਪਿੰਡ ਜਿੱਥੋਂ ਦਾ ਕਹਿੰਦੇ ਦੋ ਹਜ਼ਾਰ ਸੱਤ ਦੇ ਵਿੱਚ ਅਮਨਾ ਖੇਡਦਾ ਹੁੰਦਾ ਸੀ ਦਸ਼ਮੇਸ਼ ਕਬੱਡੀ ਕਲੱਬ ਦੇ ਲਈ, ਜਿਹੜੇ ਪਿੰਡ ਦਾ ਗੁਰਦਾਸ ਖੇਡਦਾ ਰਿਹਾ ਭਾਈ ਰੂਪੇ ਪਿੰਡ ਦੇ ਲਈ, ਮੁੰਡੇ ਨੇ ਉਸੇ ਗੱਭਰੂ ਨੇ ਜੱਫਾ ਲਾ ਕੇ ਅੰਕਾਂ ਦੇ ਵਿੱਚ ਵਾਧੇ ਕਰ ਦਿੱਤੇ। ਅਗਲੀ ਕਬੱਡੀ ਪਾਉਣ ਦੇ ਲਈ ਫੇਰ ਮੈਦਾਨ ਦੇ ਵਿੱਚ ਇਹ ਕਾਕਾ ਸ਼ੇਖੇ ਵਾਲਾ ਤੇ ਉਧਰਲੇ ਪਾਸੇ ਲੋਹਾਰੇ ਵੱਲੋਂ ਜੱਫਾ ਲਾਉਣ ਦੀ ਪੂਰੀ ਕੋਸ਼ਿਸ਼, ਪਰ ਪੁਆਇੰਟ ਜਿਹੜਾ ਧਾਵੀ ਦੇ ਖਾਤੇ, ਰੇਡਰ ਦੇ ਖਾਤੇ ਦੇ ਵਿੱਚ ਜਾ ਡਿੱਗਦਾ ਹੋਇਆ। ਅੱਜ ਪਤਾ ਲੱਗਦਾ ਹੈ ਵੀ ਚੱਕ ਮਦਰਸੇ ਦੇ ਵਿੱਚ ਭੁੱਲਰਾਂ ਦੇ ਵੱਲੋਂ, ਮਾਨਾਂ ਦੇ ਵੱਲੋਂ, ਭਰਾੜਾਂ ਦੇ ਵੱਲੋਂ ਕਰਵਾਇਆ ਗਿਆ ਵੱਡਾ ਕੱਪ। ਅੱਜ ਕਹਿੰਦੇ ਬਹਿ ਜਾ ਬਹਿ ਜਾ ਕਰਵਾ ਰਿਹਾ ਹੈ। ਹੁਣ ਨਹੀਂ ਰੀਸਾਂ ਦੁਨੀਆ ਦੇ ਚੋਟੀ ਚੋਟੀ ਦੇ ਮੱਲ ਕਿਸੇ ਗੱਲ ਨੂੰ ਹੀ ਸੱਦੇ ਆ। ਅਠਾਈਵਾਂ ਕਬੱਡੀ ਕੱਪ, ਜਿੱਥੇ ਰੁਕੀ ਹੋਈ ਗੱਡੀ ਨੌਜਵਾਨਾਂ ਨੇ ਦੁਬਾਰਾ ਸਟਾਰਟ ਕਰਕੇ ਲੀਹੇ ਪਾ ਲਈ। ਇਹ ਕਹਿੰਦੇ ਭਾਗਾਂ ਵਾਲੇ ਐ, ਵਧਾਈ ਦੇ ਪਾਤਰ ਐ ਜਿੰਨੇ ਵੀ ਮੁੰਡੇ ਵਾਲਾ ਬਾਬਾ ਗੰਗਾ ਰਾਮ, ਸੰਤ ਬਾਬਾ ਗੰਗਾ ਰਾਮ ਯੂਥ ਸਪੋਰਟਸ ਕਲੱਬ ਵਾਲੇ, ਸਾਰਿਆਂ ਦਾ ਧੰਨਵਾਦ ਹੈ। ਰੰਮੀ ਭੁੱਲਰ ਹੋਰਾਂ ਦਾ, ਨਾਲ ਬਲਜੀਤ ਜਸਵਿੰਦਰ ਹੋਰਾਂ ਦਾ, ਅਭੀ ਹੋਰਾਂ ਦਾ, ਸਾਰਿਆਂ ਦਾ ਬਹੁਤ ਵੱਡਾ ਧੰਨਵਾਦ। ਆ ਪਰਮ ਦੀ ਰੇਡ ਪੈ ਗਈ ਛੋਟੇ।
ਲਓ ਕਾਲੋ ਕੇ ਦਾ ਪਰਮ ਕਹਿੰਦੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੈ। ਪਰਮ ਕਬੱਡੀ ਪਾ ਰਿਹਾ। ਹੁਣ ਦੇਖਦੇ ਆ ਵੀ ਮੁਕਾਬਲਾ ਫੇਰ। ਵਾਹ ਓਏ ਕਾਲੂ ਕੇ ਵਾਲਿਆ। ਲਓ ਕਾਲੂ ਕੇ ਦਾ ਗੱਭਰੂ ਤਕੜਾ ਨੰਬਰ ਆਪਣੀ ਟੀਮ ਲਈ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ। ਬਾਈ ਜੀ ਕਾਂਗਾ ਤੇ ਚੱਠੇ ਵਾਲਾ ਦੋਨੇ ਟੀਮਾਂ ਆਜੋ ਵੀਰ ਬਣ ਕੇ। ਕਾਂਗਾ ਤੇ ਚੱਠੇ ਵਾਲਾ ਆਜੋ ਮੇਰਾ ਵੀਰ ਭੱਜ ਕੇ ਜਲਦੀ ਦੇ ਨਾਲ। ਚੱਠੇ ਵਾਲੀ ਮੁੰਡਿਆਂ ਨੂੰ ਬੇਨਤੀ ਆ, ਕਾਂਗੇ ਵਾਲੇ ਰਾਜੂ ਭਾਊ ਵਰਗੇ ਆ ਗਏ ਆ। ਚੱਠੇ ਵਾਲਾ ਆਵੇ ਜਲਦੀ ਦੇ ਨਾਲ, ਚੱਠੇ ਵਾਲਾ।
ਇੱਕ ਹੀ ਆਇਆ ਕਾਂਗੇ ਵਾਲਾ ਵੀ, ਮੇਰਾ ਖਿਆਲ ਵਾਲੇ ਰਾਜੂ ਹੀ ਆਇਆ, ਕਾਂਗੇ ਵਾਲਾ ਵੀ ਇੱਕ ਹੀ ਆਇਆ। ਸਾਰੀ ਦੀ ਸਾਰੀ ਪ੍ਰੋਪਰ ਟੀਮ ਆਵੇ ਮੈਦਾਨ ਦੇ ਵਿੱਚ। ਕਾਂਗਾ ਤੇ ਚੱਠੇ ਵਾਲਾ, ਕਾਂਗਾ ਤੇ ਚੱਠੇ ਵਾਲਾ ਪਹਿਲਾ ਸੈਮੀਫਾਈਨਲ ਮੈਚ ਆ ਜਿਹੜਾ ਮੁੱਕ ਗਿਆ, ਮੁੱਕ ਗਿਆ, ਮੁੱਕ ਗਿਆ। ਦੱਸੀ ਕਿਹੜਾ ਜਿੱਤ ਗਿਆ ਇਸ ਮੈਚ ਦੇ ਵਿੱਚੋਂ? ਦੁੱਲੇ ਵਾਲਾ ਦੀ ਟੀਮ ਜਿੱਤ ਗਈ ਹੈ। ਇਧਰਲੇ ਪਾਸੇ ਜਿਹੜੀ ਟੀਮ ਭਾਗਸਰ ਵਾਲੇ ਪਾਸੇ ਖੇਡਦੀ ਸੀ, ਉਹ ਟੀਮ ਜਿਹੜੀ ਜਿੱਤ ਗਈ। ਪਿੰਡ ਵਾਲੇ ਪਾਸੇ ਟੀਮ ਖੇਡਦੀ ਸੀ ਲੋਹਾਰਾ, ਉਹ ਲੂਜ਼ ਹੋ ਗਈ ਇਸ ਮੁਕਾਬਲੇ ਦੇ ਵਿੱਚੋਂ। ਕਬੱਡੀ ਜੰਕਸ਼ਨ ਵਾਲੇ ਇਹ ਵੀਰਾਂ ਦਾ ਬਹੁਤ ਵੱਡਾ ਧੰਨਵਾਦ ਹੈ। ਕਬੱਡੀ ਜੰਕਸ਼ਨ ਵਾਲੇ ਭਰਾਵਾਂ ਦਾ ਬਹੁਤ ਵੱਡਾ ਧੰਨਵਾਦ ਹੈ। ਇਸ ਵੈਬਸਾਈਟ ਦੇ ਜ਼ਰੀਏ ਦੁਨੀਆ ਭਰ ਦੇ ਵਿੱਚ ਅੱਜ ਦੇ ਇਸ ਮੈਚ ਨੂੰ ਦੇਖਿਆ ਜਾ ਰਿਹਾ ਹੈ, ਦੁਨੀਆ ਦੇ ਵਿੱਚ ਟੈਲੀਕਾਸਟ ਕੀਤਾ ਜਾ ਰਿਹਾ ਹੈ। ਇਹ ਕਬੱਡੀ ਜੰਕਸ਼ਨ ਦੇ ਜ਼ਰੀਏ ਦੁਨੀਆ ਭਰ ਦੇ ਵਿੱਚ ਚੱਕ ਮਦਰਸੇ ਦਾ ਗਰਾਊਂਡ ਜਿਹੜਾ ਦੇਖਿਆ ਜਾ ਰਿਹਾ ਹੈ। ਇਹਨਾਂ ਦਾ ਬਹੁਤ ਵੱਡਾ ਧੰਨਵਾਦ ਔਰ ਧੰਨਵਾਦ, ਧੰਨਵਾਦ।
ਆਓ ਬਾਈ ਜੀ, ਪਹਿਲੇ ਸੈਮੀ ਦੀਆਂ ਟੀਮਾਂ।